ਤਲਵਾੜਾ ਨਾਲ ਲੱਗਦੇ ਪਿੰਡ ਰਾਮਨੰਗਲ ਦੇ ਇੱਕ ਗਰੀਬ ਪਰਿਵਾਰ ਦੀ ਜ਼ਿੰਦਗੀ ਬਰਸਾਤਾਂ ਨੇ ਹਿਲਾ ਕੇ ਰੱਖ ਦਿੱਤੀ। ਭਾਰੀ ਮੀਂਹ ਕਾਰਨ ਉਹਨਾਂ ਦਾ ਕੱਚਾ ਘਰ ਡਿੱਗ ਪਿਆ ਤੇ ਹੁਣ ਪਰਿਵਾਰ ਖੁੱਲ੍ਹੇ ਆਕਾਸ਼ ਹੇਠ ਜੀਣ ਤੇ ਮਜਬੂਰ ਹੈ। ਉਹ ਗਰੀਬ ਮਜ਼ਦੂਰ ਦਿਹਾੜੀ ਲਾ ਕੇ ਰੋਜ਼ੀ ਕਮਾਉਂਦਾ ਹੈ, ਪਰ ਹੁਣ ਉਹਦੇ ਮੂੰਹੋਂ ਇੱਕੋ ਬਾਤ ਨਿਕਲਦੀ ਹੈ, ਮੈਂ ਆਪਣਾ ਘਰ ਕਿਵੇਂ ਬਣਾਵਾਂ? ਪੈਸਾ ਨਹੀਂ, ਸਹਾਰਾ ਕੋਈ ਨਹੀਂ, ਮੈਨੂੰ ਸਿਰਫ ਇੱਕ ਛੱਤ ਚਾਹੀਦੀ ਹੈ। ਪਰ ਇਸ ਦੁੱਖ ਦੇ ਸਮੇਂ 'ਚ ਇੱਕ ਨੇਕ ਦਿਲ ਇਨਸਾਨ ਸ਼੍ਰੀ ਕਿਰਪਾਲ ਸਿੰਘ ਗੇਰਾ ਜੀ ਫਰਿਸ਼ਤੇ ਵਾਂਗ ਆਏ। ਉਹਨਾਂ ਨੇ ਗਿਆਰਾਂ ਹਜ਼ਾਰ ਰੁਪਏ ਹਾਜ਼ਰ ਮਦਦ ਕੀਤੀ, ਜੋ ਇਸ ਪਰਿਵਾਰ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਸੀ। ਉਹ ਮਜ਼ਦੂਰ ਹੱਥ ਜੋੜ ਕੇ ਕਹਿੰਦਾ ਹੈ, ਮੈਂ ਕਿਰਪਾਲ ਸਿੰਘ ਗੇਰਾ ਜੀ ਦਾ ਧੰਨਵਾਦ ਕਰਦਾ ਹਾਂ, ਰੱਬ ਉਹਨਾਂ ਨੂੰ ਹੋਰ ਤਾਕਤ ਦੇਵੇ ਜੋ ਗਰੀਬਾਂ ਦਾ ਦਰਦ ਸਮਝਦੇ ਨੇ। ਪਰ ਅੱਜ ਵੀ ਉਸ ਦਾ ਘਰ ਢਹਿ ਚੁੱਕੀ ਦੀਵਾਰਾਂ ਵਾਂਗ ਖੜਾ ਹੈ। ਬੱਚਿਆਂ ਦੀਆਂ ਅੱਖਾਂ 'ਚ ਡਰ ਹੈ ਤੇ ਅੰਸੂਆਂ 'ਚ ਉਮੀਦ, ਉਮੀਦ ਕਿ ਸ਼ਾਇਦ ਸਰਕਾਰ ਜਾਂ ਕੋਈ ਹੋਰ ਸਹਾਇਕ ਹੱਥ ਉਹਨਾਂ ਤੱਕ ਵੀ ਪਹੁੰਚੇਗਾ। ਬਰਸਾਤ ਨੇ ਘਰ ਡਿਗਾਇਆ ਹੈ, ਪਰ ਇਨਸਾਨੀਅਤ ਅਜੇ ਵੀ ਜੀਵਿਤ ਹੈ। ਆਓ ਮਿਲ ਕੇ ਇਸ ਪਰਿਵਾਰ ਨੂੰ ਇੱਕ ਛੱਤ, ਇੱਕ ਆਸਰਾ ਦਈਏ। ਤਲਵਾੜਾ ਤੋਂ ਪ੍ਰਵੀਨ ਕੁਮਾਰ ਦੀ ਖਾਸ ਰਿਪੋਰਟ।
ਆਪਣਾ ਜੀ?
ਰਮੇਸ਼ ਕੁਮਾਰ ਜੀ।
ਜੀ, ਜਦੋਂ ਇਹ ਤੁਹਾਡਾ ਮਕਾਨ ਡਿੱਗਿਆ ਤਾਂ ਕਿੱਦਾਂ ਡਿੱਗਿਆ ਸੀ ਇਹ?
ਮਹਾਰਾਜ, ਮੀਂਹ ਦੇ ਕਾਰਨ ਡਿੱਗ ਪਿਆ ਤੇ ਜਦੋਂ ਮੈਨੂੰ ਅੰਦਰ ਸੁੱਤਾ ਪਿਆ ਸੀਗਾ ਤੇ ਮੈਨੂੰ ਇੱਟਾਂ ਗਿਰੀਆਂ, ਕੋਈ ਪੰਜ ਦਸ ਇੱਟਾਂ ਗਿਰੀਆਂ।
ਹੂੰ। ਹੂੰ।
ਗਿਰਨ ਨਾਲ ਤੇ ਮੈਂ ਥੋੜ੍ਹਾ ਉੱਠ ਕੇ ਅੰਦਰ ਨੂੰ ਆਇਆ ਤਾਂ ਫਿਰ ਇੱਕ ਧਮਾਕਾ ਹੋ ਗਿਆ ਇੱਕਦਮ, ਥੋੜ੍ਹੀ ਡਿੱਗੀ ਤੇ ਨਾਲ ਹੀ ਪੂਰਾ ਡਿੱਗ ਪਿਆ। ਆਪਣੀ ਜਾਨ ਖਤਰੇ ਨਾਲ ਹੀ ਅੰਦਰ ਹੋ ਗਿਆ।
ਫਿਰ ਉਸ ਦਿਨ ਤੋਂ ਮੀਂਹ 'ਚ ਕਿੱਥੇ ਰਹੇ ਤੁਸੀਂ?
ਮੈਂ ਗੁਆਂਢੀਆਂ ਦੇ ਘਰ ਹੀ ਰਿਹਾ ਕਹਿੰਦਾ।
ਅੱਛਾ, ਉਸ ਤੋਂ ਬਾਅਦ ਦੇਖਿਆ ਜਾਵੇ ਕਿ ਤੁਹਾਡੀ ਕਿਸੇ ਨੇ ਮਦਦ ਕੀਤੀ?
ਨੇ ਗਿਆਰਾਂ ਹਜ਼ਾਰ ਰੁਪਈਆ ਕਰ ਗਿਆ ਜੀ ਅੱਜ।
ਕੌਣ?
ਕਿਰਪਾਲ ਸਿੰਘ ਗਿਰਾ ਜੀ।
ਕਿਰਪਾਲ ਸਿੰਘ ਗੇਰਾ। ਉਸ ਤੋਂ ਬਾਅਦ ਕੋਈ ਨਾ ਕੋਈ ਹੈਲਪ ਕੀਤੀ?
ਨਹੀਂ, ਕੋਈ ਹੈਲਪ ਨਹੀਂ ਕੀਤੀ।
ਤੁਸੀਂ ਹੁਣ ਕੀ ਚਾਹੁੰਦੇ ਹੋ ਪਬਲਿਕ ਸਰਕਾਰ ਤੋਂ ਕਿ ਤੁਹਾਨੂੰ?
ਮੈਂ ਸਰਕਾਰ ਤੋਂ ਮੰਗ ਕਰਦਾ ਜੀ ਕਿ ਮੇਰਾ ਮਕਾਨ ਡਿੱਗ ਗਿਆ ਤੇ ਮੇਰੇ ਕੋਈ ਕਿਸੇ ਨੇ ਹੈਲਪ ਨਹੀਂ ਕੀਤੀ ਤੇ ਨਾ ਹੀ ਕੋਈ ਬਣਿਆ, ਤੇ ਮੈਂ ਸਰਕਾਰ ਵੱਲੋਂ ਚਾਹੁੰਦਾ ਵੀ ਮੇਰਾ ਮਕਾਨ ਬਣਾਉਣ ਦੀ ਦਿਹਾੜੀ ਧੱਪਾ ਲਾਉਂਦਾ ਇਹਦਾ।
ਹੂੰ ਹੂੰ ਅੱਛਾ, ਉਸ ਤੋਂ ਬਾਅਦ ਦੇਖਿਆ ਜਾਵੇ ਕਿ ਜੇ ਤੁਹਾਡੀ ਕੋਈ ਹੈਲਪ ਕਰਨਾ ਚਾਹਵੇ ਤਾਂ ਆਪਣਾ ਨੰਬਰ ਦੇ ਸਕਦੇ ਹੋ?
ਤਾਂ ਮੇਰਾ ਹਾਂਜੀ, ਨੰਬਰ ਦੇ ਸਕਦੇ।
ਬੋਲੋ।
ਬਿਆਸੀ ਛੇ ਸੌ ਅਠਤਾਲੀ ਅਠਵੰਜਾ ਸੱਤ ਸੌ ਸੱਤਰ। ਕਿਰਪਾਲ ਸਿੰਘ ਗਿਰਾ ਮੇਰੀ ਮਦਦ ਕਰ ਗਿਆ ਜੀ ਅੱਜ, ਗਿਆਰਾਂ ਹਜ਼ਾਰ ਰੁਪਏ ਦੇ ਕੇ।